ਤੁਹਾਡੇ ਨਾਲ ਬੜੇ ਵਿਸਥਾਰ ਨਾਲ ਆਪਣੀ ਗੱਲ ਸਾਂਝੀ ਕੀਤੀ ਆ। ਅੱਜ ਭਰਾਵੋ, ਆਪਾਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਮਹਾਰਾਣੀ ਪਨੀਤ ਕੌਰ, ਉਹਨਾਂ ਦੇ ਮਹਿਲਾਂ ਦੇ ਅੱਗੇ ਤੇ ਉਧਰੋਂ ਇਹਨਾਂ ਦਾ ਭਾਜਪਾ ਦਾ ਪ੍ਰਧਾਨ ਸੁਨੀਲ ਜਾਖੜ ਤੇ ਬਰਨਾਲੇ ਦੇ ਵਿੱਚ ਕੇਵਲ ਢਿੱਲੋਂ, ਜਿਹੜੇ ਵੱਡੇ ਚਿਹਰੇ ਨੇ ਭਾਜਪਾ ਦੇ, ਇਹ ਇਸ ਕਰਕੇ ਆਪਾਂ ਐਲਾਨ ਕੀਤਾ ਕਿ ਇੱਥੋਂ ਦੀ ਸਰਕਾਰ ਆ ਜਿਹੜਾ ਮੋਦੀ ਦੀ ਸਰਕਾਰ ਆ, ਭਾਜਪਾ ਦੀ ਸਰਕਾਰ ਆ, ਜਿਹੜੀ ਸਾਡੇ ਸ਼ਾਂਤਮਈ ਆਪਦੀਆਂ ਮੰਗਾਂ ਨੂੰ ਮਨਾਉਣ ਦੇ ਲਈ ਦਿੱਲੀ ਜਾ ਰਹੇ ਕਿਸਾਨਾਂ ਦੇ ਉੱਤੇ ਕਿਵੇਂ ਅੰਨ੍ਹੇਵਾਹ ਲਾਠੀ ਚਾਰਜ, ਅੱਥਰੂ ਗੈਸ ਦੇ ਗੋਲੇ, ਵੱਡੇ ਵੱਡੇ ਕਿੱਲ ਗੱਡ ਕੇ, ਵੱਡੀਆਂ ਵੱਡੇ ਪੱਥਰ ਰੱਖ ਕੇ ਜਣੀ ਸਾਡੇ ਹੱਕਾਂ ਦੇ ਉੱਤੇ ਡਾਕਾ ਜਿਹੜਾ, ਉੱਥੇ ਸਾਡੇ ਭਰਾਵਾਂ ਦੀਆਂ ਲੱਤਾਂ ਵੀ ਟੁੱਟੀਆਂ ਨੇ, ਉੱਥੇ ਅੱਖਾਂ ਦੀ ਰੋਸ਼ਨੀ ਵੀ ਗਈ ਆ। ਇਸ ਕਰਕੇ ਭਰਾਵੋ, ਜਦੋਂ ਤੁਸੀਂ ਅੱਜ ਇੱਥੇ ਆਏ ਹੋ, ਇਹ ਤੁਹਾਨੂੰ ਬੇਨਤੀ ਆ ਕਿ ਤੁਹਾਨੂੰ ਫੌਰੀ ਤੌਰ ਤੇ ਸੱਦਾ ਲੱਗਿਆ, ਤੁਸੀਂ ਉਸ ਤਿਆਰੀ ਚੋਂ ਅੱਜ ਨਹੀਂ ਆਏ। ਇਹ ਭਰਾਵੋ ਵੱਡੀ ਤਿਆਰੀ ਆਉਣ ਵਾਲੇ ਦਿਨਾਂ 'ਚ ਭਾਜਪਾ ਦੇ ਪੈਰਾਂ ਥੱਲੋਂ ਜ਼ਮੀਨ ਇਹਨਾਂ ਗੱਲਾਂ ਨੇ ਖਿੱਚਣੀਆਂ। ਇਹ ਗੱਲ ਆਉਣ ਵਾਲੇ ਦਿਨਾਂ 'ਚ ਦੂਜੇ ਸੂਬਿਆਂ ਦੇ ਵਿੱਚ ਵੀ ਇਹਨਾਂ ਦੇ ਮੰਤਰੀਆਂ ਦੇ ਘਿਰਾਓ ਹੋਣੇ ਨੇ, ਕਿਉਂਕਿ ਭਰਾਵੋ ਜਿਹੜੀਆਂ ਹੱਕੀ ਤੇ ਜਾਇਜ਼ ਮੰਗਾਂ ਕਿਸਾਨਾਂ ਦੀਆਂ, ਉਹਦੇ ਵਾਸਤੇ ਕਿਸਾਨ ਉੱਥੇ ਗਏ ਨੇ। ਬਹੁਤ ਪਿੰਡਾਂ ਦੇ ਵਿੱਚ ਭਰਾਵੋ, ਜਿਹੜੇ ਤੁਸੀਂ ਇੱਥੇ ਸਾਡੇ ਆਗੂ ਆਏ ਹੋ, ਤਰ੍ਹਾਂ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ ਸਾਡੇ ਭਰਾਵਾਂ ਨੇ ਜਿਹੜੇ ਕੀਤੇ ਨੇ, ਕਿਉਂਕਿ ਵੀ ਤੁਸੀਂ ਦਿੱਲੀ ਕਿਉਂ ਨਹੀਂ ਜਾ ਰਹੇ, ਤੁਸੀਂ ਦਿੱਲੀ ਕਿਉਂ ਨਹੀਂ ਗਏ, ਤੁਸੀਂ ਖਨੌਰੀ ਕਿਉਂ ਨਹੀਂ ਜਾਂਦੇ, ਤੁਸੀਂ ਸ਼ੰਭੂ ਦੇ ਬਾਰਡਰ ਤੇ ਕਿਉਂ ਨਹੀਂ ਜਾਂਦੇ। ਇਹ ਭਰਾਵੋ ਇਸ ਤਰ੍ਹਾਂ ਦੇ ਸਵਾਲ ਆਏ ਨੇ। ਇਹ ਸਵਾਲ ਨੇ ਜਿਹੜੇ ਇਹ ਪਹਿਲਾਂ ਵੀ ਆਏ ਨੇ ਆਪਾਂ ਨੂੰ ਕਿ ਤੁਸੀਂ ਖਨੌਰੀ ਤੋਂ ਅੱਗੇ ਕਿਉਂ ਨਹੀਂ ਵਧਦੇ। ਜਣੀ ਉਹ ਜਿਹੜੇ ਫਿਰਕੂ ਟੋਲੇ ਨੇ, ਉਹਨਾਂ ਨੇ ਭਰਾਵੋ ਉਦੋਂ ਵੀ ਜਣੀ ਆਪਣੀਆਂ ਗੱਡੀਆਂ ਭੰਨਣ ਦੀਆਂ ਉਹ ਭੰਨੀਆਂ ਨੇ ਜਦੋਂ ਆਪਾਂ ਉੱਥੇ ਛੱਬੀ ਜਨਵਰੀ ਨੂੰ ਮਾਰਚ ਕੀਤਾ। ਇਹ ਗੱਲ ਸਾਫ਼ ਕਰਨੀ ਆ ਆਪਾਂ ਨੇ ਕਿ ਭਰਾਵੋ ਆਹ ਮੰਗਾਂ ਦੇ ਉੱਤੇ ਸੰਯੁਕਤ ਕਿਸਾਨ ਮੋਰਚਾ ਲਗਾਤਾਰ ਪ੍ਰੋਗਰਾਮ ਤੇ ਪ੍ਰੋਗਰਾਮ ਦਿੰਦਾ, ਕਿਉਂਕਿ ਉਹ ਜਿਹੜੀਆਂ ਦਿੱਲੀ ਵਾਲੀਆਂ ਮੰਗਾਂ ਨੇ ਉਹਦੇ ਸਬੰਧ ਦੇ ਵਿੱਚ ਪਹਿਲਾਂ ਆਪਾਂ ਜਦੋਂ ਚੰਡੀਗੜ੍ਹ ਦੇ ਵਿੱਚ ਤਿੰਨ ਦਿਨਾਂ ਦਾ ਮੋਰਚਾ ਲਾ ਕੇ ਆਏ ਆ, ਉਦੋਂ ਵੀ ਜਿਹੜੇ ਦੋ ਫਾਰਮ ਉੱਥੇ ਗਏ ਨੇ, ਠੀਕ ਆ, ਹੱਕੀ ਤੇ ਜਾਇਜ਼ ਮੰਗਾਂ ਨੇ, ਆਪਾਂ ਉਹਨਾਂ ਦਾ ਸਮਰਥਨ ਕਰਦੇ ਆ ਤੇ ਜ਼ਬਰ ਦਾ ਵਿਰੋਧ ਕਰਦੇ ਆ। ਉਦੋਂ ਜਦੋਂ ਆਪਾਂ ਚੰਡੀਗੜ੍ਹ ਬੈਠੇ ਆ, ਉਹਨਾਂ ਭਰਾਵਾਂ ਨੇ ਕੋਈ ਬਿਆਨ ਤੱਕ ਨਹੀਂ ਦਿਲਾਇਆ। ਇਹ ਨਹੀਂ ਕੋਈ ਪੁੱਛਦਾ ਉਹਨਾਂ ਨੂੰ ਕਿ ਜਦੋਂ ਛੱਬੀ ਜਨਵਰੀ ਨੂੰ ਆਹ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ ਟਰੈਕਟਰ ਮਾਰਚ ਕੀਤੇ, ਸਾਰੇ ਹਿੰਦੁਸਤਾਨ ਦੇ ਵਿੱਚ ਟਰੈਕਟਰ ਮਾਰਚ ਹੋਏ। ਵੀ ਡੱਲੇਵਾਲ ਸਾਹਿਬ, ਉਸ ਦਿਨ ਤੁਸੀਂ ਟਰੈਕਟਰ ਮਾਰਚ 'ਚ ਕਿਉਂ ਨਹੀਂ ਗਏ? ਇਸ ਕਰਕੇ ਉਹ ਭਰਾਵੋ, ਆ ਜਦੋਂ ਦਿੱਲੀ ਵਾਲੀ ਗੱਲ ਆਉਂਦੀ ਆ, ਉਦੋਂ ਸਾਡੇ ਭਰਾਵਾਂ ਨੂੰ ਲੱਗਦਾ ਕਿ ਹਾਂ ਯਾਰ, ਹਕੂਮਤ ਜ਼ਬਰ ਕਰ ਰਹੀ ਆ। ਠੀਕ ਆ, ਅਧਿਕਾਰ ਆ, ਕੋਈ ਵੀ ਜਥੇਬੰਦੀ ਆਪਣਾ ਪ੍ਰੋਗਰਾਮ ਦੇ ਸਕਦੀ ਆ। ਆਪਣੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਕੱਲ ਜਦੋਂ ਵੀਡੀਓ ਕਲਿੱਪ ਪਾਈ ਆ, ਉਹਦੇ 'ਚ ਸਾਫ਼ ਕੀਤੀ ਆ ਇਹ ਗੱਲ ਕਿ ਚੰਗਾ ਹੁੰਦਾ ਜੇ ਆਪਾਂ ਕੁੱਲ ਲੋਕ, ਕੁੱਲ ਜਥੇਬੰਦੀਆਂ ਇਕੱਠੀਆਂ ਹੋ ਕੇ ਜਿਹੜਾ ਦਿੱਲੀ ਵੱਲ ਨੂੰ ਕੂਚ ਕਰਦੇ। ਇਸ ਕਰਕੇ ਜਿਹੜਾ ਭਰਾਵੋ ਤੁਸੀਂ ਆਹ ਕੀਤਾ, ਠੀਕ ਆ ਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਕਿਉਂਕਿ ਜਦੋਂ ਤੁਸੀਂ ਉੱਥੇ ਗਿਓ, ਉਹ ਉਸ ਤਰ੍ਹਾਂ ਦੀਆਂ ਤਾਕਤਾਂ ਜਿਹੜੀਆਂ ਅੱਜ ਵੀ ਉੱਥੇ ਇਹ ਕਹਿ ਰਹੀਆਂ ਨੇ। ਰਾਤ ਦੀ ਮੈਂ ਵੀਡੀਓ ਦੇਖੀ ਆ ਇੱਕ, ਜਣੀ ਉਹ ਵੀਡੀਓ ਦੇ ਵਿੱਚ ਉਹ ਆਗੂ ਸਟੇਜ ਤੋਂ ਰੋਕ ਰਹੇ ਨੇ ਕਿ ਭਾਈ ਐਤਵਾਰ ਤੱਕ ਦਾ ਟਾਈਮ ਆ ਅੱਗੇ ਦਿੱਤਾ ਹੋਇਆ। ਜਿਹੜੇ ਸਾਡੇ ਉਹੇ ਜਿਹੇ ਅਨਸਰ ਨੇ, ਉਹ ਕਹਿ ਰਹੇ ਨੇ ਨਹੀਂ, ਆਪਾਂ ਅੱਗੇ ਵਧਾਂਗੇ। ਇਸ ਕਰਕੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਆ ਜਿਹੜੇ ਉੱਥੇ ਜਥੇਬੰਦੀ ਕਮਾਂਡ ਕਰ ਰਹੇ ਨੇ, ਵਧੀਆ ਹੱਕੀ ਤੇ ਜਾਇਜ਼ ਮੰਗਾਂ ਨੇ। ਆ ਆ ਗਈ ਇੱਕ Bharti kisan union ਏਕਤਾ ਮੈਦਾਨ ਦੇ ਵਿੱਚ, ਕਿਉਂਕਿ ਤੇਰਾਂ ਤਰੀਕ ਦਾ ਉਧਰ ਪ੍ਰੋਗਰਾਮ ਸੀਗਾ, ਬਾਰਾਂ ਤਰੀਕ ਨੂੰ ਆਪਾਂ ਵੀਡੀਓ ਪਾਈ ਆ। ਪ੍ਰਧਾਨ ਜੀ ਨੇ ਵੀਡੀਓ ਪਾ ਕੇ ਕਿਹਾ ਕਿ ਜਿਹੜੀਆਂ ਕੰਧਾਂ ਕੱਢੀਆਂ ਨੇ, ਇਹ ਜਿਹੜਾ ਇਸ ਤਰੀਕੇ ਨਾਲ ਲੋਕਾਂ ਨੂੰ ਦਬਾਇਆ ਜਾ ਰਿਹਾ, ਇਹਦਾ ਅਸੀਂ ਵਿਰੋਧ ਕਰਦੇ ਹਾਂ। ਜਦੋਂ ਜ਼ਬਰ ਕੀਤਾ ਤੇਰਾਂ ਤਰੀਕ ਨੂੰ, ਚੌਦਾਂ ਤਰੀਕ ਨੂੰ ਮੀਟਿੰਗ ਕਰਕੇ ਆਪਾਂ ਸਾਰੇ ਪੰਜਾਬ ਦੇ ਵਿੱਚ ਰੇਲਾਂ ਨੇ ਜਿਹੜੀਆਂ ਜਾਮ ਕੀਤੀਆਂ ਨੇ, ਉਦੋਂ ਹੀ ਮੀਟਿੰਗ ਕਰਕੇ ਅੱਜ ਜਣੀ ਇੱਥੇ ਬੈਠੇ ਆ। ਇਹ ਭਰਾਵੋ ਆਉਣ ਵਾਲੇ ਦਿਨਾਂ ਦੇ ਆ ਜਣੀ ਸੜਕਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਭਰਨੀਆਂ ਨੇ, ਉਹ ਗੱਲਾਂ ਲੈ ਕੇ ਆਉਣੀਆਂ ਨੇ। ਜਿਹੜੇ ਉੱਥੇ ਭਰਾ ਸਾਡੇ ਜਣੀ ਐਤਵਾਰ ਨੂੰ ਮੀਟਿੰਗ ਕਰਨ ਜਾ ਰਹੇ ਨੇ, ਉਹਨਾਂ ਨੂੰ ਬੇਨਤੀ ਜਣੀ ਜਦੋਂ ਇੱਥੋਂ ਆ ਜਿਹੜੇ ਤੁਹਾਡੇ ਇਕੱਠ ਨੇ, ਇਹਨਾਂ ਦਾ ਦਬਾਅ ਬਣਨਾ। ਇਸ ਕਰਕੇ ਕਿਸੇ ਨੂੰ ਲੱਗ ਸਕਦਾ ਕਿ ਯਾਰ ਇਹਨਾਂ ਨਾਲ ਕੀ ਬਣੂਗਾ। ਆ ਜਿਹੜੇ ਇਕੱਠ ਨੇ ਇੱਥੋਂ ਇਕੱਠ ਇਹ ਸੈਂਟਰ ਤੇ ਸੱਟ ਮਾਰਨਗੇ ਆਉਣ ਵਾਲੇ ਦਿਨਾਂ 'ਚ, ਕਿਉਂਕਿ ਭਰਾਵੋ ਇਹਦੀਆਂ ਝਲਕਾਂ ਆਪਾਂ ਦੇਖੀਆਂ ਨੇ। ਜਦੋਂ ਪਹਿਲਾਂ ਦਿੱਲੀ ਮੋਰਚਾ ਜਿੱਤਿਆ, ਉਦੋਂ ਆਪਾਂ ਦੁਸਹਿਰੇ ਵਾਲੇ ਦਿਨ ਜਦੋਂ ਮੋਦੀ ਦੇ ਵੱਡੇ ਪੁਤਲੇ ਬਣਾ ਕੇ ਫੂਕੇ ਨੇ, ਉਹਦੇ ਜਿਹੜੇ ਪਟਾਕੇ ਵੱਜੇ ਨੇ, ਉਹ ਪਟਾਕੇ ਵੱਜੇ ਹੋਏ ਉਹਨਾਂ ਦੇ ਚੰਗਿਆੜੇ ਨੇ ਜਿਹੜੇ ਉਹ ਜਾ ਕੇ ਗਿਰੇ ਨੇ ਹਰਿਆਣੇ ਦੇ ਵਿੱਚ। ਹਰਿਆਣੇ ਦੇ ਲੋਕਾਂ ਨੇ ਮੋਦੀ ਖੱਟੜ ਦਾ ਜਿਹੜਾ ਹੈਲੀਕਾਪਟਰ ਨਹੀਂ ਉਤਰਨ ਦਿੱਤਾ, ਦੂਜੇ ਸੂਬਿਆਂ ਦੇ ਵਿੱਚ ਗਏ ਨੇ, ਉੱਥੇ ਉਹਨਾਂ ਨੂੰ ਲੋਕਾਂ ਨੇ ਘੇਰਿਆ ਘਰਾਂ ਦੇ ਵਿੱਚ। ਆਉਣ ਵਾਲੇ ਦਿਨਾਂ 'ਚ ਵੀ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਆਂ ਕਿ ਆਹ ਜਿਹੜੀਆਂ ਉਹ ਲਿਆਉਣਗੇ ਪ੍ਰਪੋਜ਼ਲਾਂ। ਇਸ ਕਰਕੇ ਭਰਾਵੋ ਜਿਹੜੀਆਂ ਮੰਗਾਂ ਜਾਇਜ਼ ਨੇ ਕਿ ਭਾਰਤ ਦੇ ਹਾਕਮ ਨੇ ਜਿਹੜੇ ਉਹ ਡਬਲਯੂ ਟੀ ਓ ਦੀਆਂ ਨੀਤੀਆਂ ਚੋਂ ਬਾਹਰ ਆਉਣ, ਕਿਸਾਨਾਂ ਦਾ ਸਮੁੱਚਾ ਕਰਜ਼ਾ ਖਤਮ ਕੀਤਾ ਜਾਵੇ, ਐਨ ਐਮ ਐਸ ਪੀ ਤੇ ਸਰਕਾਰੀ ਖਰੀਦ ਦੀ ਗਰੰਟੀ ਕੀਤੀ ਜਾਵੇ। ਜਿਹੜੀਆਂ ਸੰਯੁਕਤ ਮੋਰਚੇ ਦੀਆਂ ਮੰਗਾਂ ਨੇ, ਇਹਨਾਂ ਮੰਗਾਂ ਦੇ ਉੱਤੇ ਜੇ ਇਹ ਦੋ ਬਾਰਡਰਾਂ ਤੇ ਬੈਠੇ ਨੇ, ਜੇ ਉੱਥੇ ਹੀ ਲਗਾਤਾਰ ਜਣੀ ਉੱਥੇ ਬੈਠੇ ਰਹਿੰਦੇ ਨੇ। ਉਹ ਭਰਾਵੋ ਬਹੁਤ ਵੱਡਾ ਦਬਾਅ ਆ, ਬਹੁਤ ਵੱਡਾ ਦਬਾਅ, ਕਿਉਂਕਿ ਆਉਣ ਵਾਲੇ ਦਿਨਾਂ 'ਚ ਵੋਟਾਂ ਨੇ ਵੋਟਾਂ। ਇਸ ਕਰਕੇ ਉੱਥੋਂ ਭਟਕਾ ਕੇ ਉਹ ਚਾਹੁੰਦੇ ਨੇ ਕਿ ਇੱਥੋਂ ਇਹਨਾਂ ਨੂੰ ਭਟਕਾ ਕੇ ਅੱਗੇ ਅੱਗੇ ਜਣੀ ਉਹਨਾਂ ਨੇ ਖਸਤਾ ਗੱਡੀਆਂ ਖੜੀਆਂ ਕੀਤੀਆਂ ਹੋਈਆਂ ਨੇ ਵੀ ਆਉਣ ਵਾਲੇ ਦਿਨਾਂ 'ਚ ਕਿਸਾਨ ਅੱਗੇ ਵਧ ਗਏ, ਫਿਰ ਕਹਾਂਗੇ ਵੀ ਕਿਸਾਨਾਂ ਨੇ ਆ ਗੱਡੀਆਂ ਫੂਕਤੀਆਂ। ਇਹੋ ਜਿਹਾ ਮਾਹੌਲ ਉਹ ਫਿਰਕਾ ਪ੍ਰਸਤ ਤਾਕਤਾਂ ਨੇ ਜਿਹੜੀਆਂ ਉਹ ਮਾਹੌਲ ਬਣਾਉਣ ਤੇ ਲੱਗੀਆਂ ਨੇ। ਭਰਾਵੋ, ਕੋਈ ਕਹਿ ਸਕਦਾ ਵੀ ਧਰਮ ਦੇ ਨਾਂ ਤੇ ਰਾਜ ਆ, ਐ ਤਾਂ ਫਿਰ ਮੋਦੀ ਵੀ ਕਹਿੰਦਾ ਕਿ ਹਿੰਦੂ ਰਾਸ਼ਟਰ ਬਣਾਉਣਾ, ਉਹਦੇ ਤੇ ਕਬਜ਼ੇ ਕਿਹਦੇ ਨੇ? ਇਸ ਕਰਕੇ ਇਹ ਇਹ ਮੁਕਤੀ ਆ ਜਿਹੜੀ ਕੁੱਲ ਲੋਕਾਂ ਦੇ ਨਾਲ ਹੋਣੀ ਆ। ਜੇ ਆ ਲੋਕ ਇਕੱਠੇ ਹੋਣਗੇ, ਇਹ ਆਪਣੇ ਮੁੱਦੇ ਨੇ ਜਿਹੜੇ ਇਸ ਘੋਲ ਨੇ ਉਹ ਭਰਾਵਾਂ ਨੇ ਆਪਦੇ ਤੌਰ ਤੇ ਵਿੱਢਿਆ ਘੋਲ, ਪਰ ਇਹ ਘੋਲ ਨੇ ਭਰਾਵੋ ਪੰਜਾਬ ਦੇ ਮੁੱਦੇ ਖੜੇ ਕਰਤੇ। ਪੰਜਾਬ ਦੇ ਵਿੱਚ ਲੋਕਾਂ ਤੱਕ ਕੁੱਲ ਗੱਲ ਬਾਗੀ ਕਿ ਐਮਐਸਪੀ ਦੀ ਗੱਲ ਆ, ਸਰਕਾਰੀ ਖਰੀਦ ਦੀ ਗਰੰਟੀ ਦੀ ਗੱਲ ਆ, ਇਹ ਮੁੱਦੇ ਉੱਭਰੇ ਨੇ, ਉੱਭਰੇ ਨੇ ਮੁੱਦੇ। ਇਸ ਕਰਕੇ ਇਹਨਾਂ ਮੁੱਦਿਆਂ ਨੂੰ ਭਟਕਾ ਸਕਦੇ ਨੇ ਆਉਣ ਵਾਲੇ ਦਿਨਾਂ 'ਚ। ਉੱਥੇ ਜਣੀ ਭਟਕਾ ਕੇ ਉਹ ਲੋਕਾਂ ਨੂੰ ਆਹ ਧਿਆਨ ਲੋਕਾਂ ਦਾ ਭਟਕਾ ਸਕਦੇ ਨੇ। ਇਹਦੇ ਬਾਰੇ ਉਹਨਾਂ ਆਗੂਆਂ ਨੂੰ ਵੀ ਇਹਦੇ ਬਾਰੇ ਵਿਚਾਰਨਾ ਚਾਹੀਦਾ। ਇਸ ਕਰਕੇ ਆਪਾਂ ਮੈਦਾਨ ਦੇ ਵਿੱਚ ਆਏ ਆ ਤਾਂ ਪੰਜਾਬ ਦੇ ਵਿੱਚ ਸਾਰੇ ਟੋਲ ਪਲਾਜ਼ੇ ਬੰਦ ਕੀਤੇ ਨੇ। ਕਾਲਾ ਝਾੜ ਟੋਲ ਪਲਾਜ਼ੇ ਤੇ ਵੀ ਸਾਡੇ ਵੱਡੀ ਗਿਣਤੀ 'ਚ ਕਿਸਾਨ ਬੈਠੇ ਨੇ। ਇਸ ਕਰਕੇ ਬਰਨਾਲੇ 'ਚ ਬੈਠੇ ਨੇ, ਉਧਰ ਬਠਿੰਡੇ ਵਾਲੇ ਜਾਖਲ ਦੇ ਗਏ ਨੇ। ਇਹ ਭਰਾਵੋ ਤੁਹਾਨੂੰ ਬੇਨਤੀ ਕਰਦੇ ਆ ਕਿ ਵੱਡੀ ਗੱਲ ਆ, ਕੱਲ ਨੂੰ ਜਣੀ ਪਿੰਡਾਂ 'ਚੋਂ ਬੱਸਾਂ ਭਰ ਕੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਆਗੂ ਨੇ ਜਿਹੜੇ ਬਲਾਕਾਂ ਦੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ ਕਿ ਕੱਲੇ ਕੱਲੇ ਪਿੰਡ ਦੀ ਗਰੰਟੀ ਆ ਜਿਹੜੀ ਉਹ ਹੋਣੀ ਚਾਹੀਦੀ ਆ। ਵੱਡੀ ਗੱਲ ਆ ਭਰਾਵੋ, ਜੇ ਸਰਕਾਰ ਉੱਥੇ ਫੇਟ ਮਾਰ ਦਿੰਦੀ ਆ, ਉੱਥੇ ਕੋਈ ਭਟਕਾ ਕੇ ਕੋਈ ਭਟਕਾਊ ਅਨਸਰ ਗਾਹਾਂ ਕੋਈ ਗੜਬੜ ਕਰਾ ਸਕਦੇ ਨੇ। ਉਹ ਭਰਾਵੋ ਕੱਲੇ ਉਹਨਾਂ ਜਥੇਬੰਦੀਆਂ ਨੂੰ ਲਾਂਭਾ ਨਹੀਂ ਦੇਣਾ, ਉਹ ਭਰਾਵੋ ਸਾਡੀ ਸਮੁੱਚੀ ਲਹਿਰ ਦੇ ਉੱਤੇ ਉਹ ਹਮਲਾ ਹਮਲਾ। ਇਸ ਕਰਕੇ ਉਹ ਜਿਹੜੇ ਭਰਾ ਸਾਡੇ ਉੱਥੇ ਗਏ ਨੇ, ਜਿਹੜੇ ਲੀਡਰਸ਼ਿਪ ਕਰ ਰਹੇ ਨੇ, ਠੀਕ ਆ ਸਾਡੇ ਸੌ ਤਰ੍ਹਾਂ ਦੇ ਮਤਭੇਦ ਹੋਣਗੇ, ਪਰ ਆਪਾਂ ਇਹ ਕਹਿੰਦੇ ਆ ਕਿ ਇਹ ਘੋਲ ਆ ਜਿਹੜਾ, ਇਹ ਘੋਲ ਪੂਰੀ ਤਰ੍ਹਾਂ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ, ਜਾਬਤੇ ਦੇ ਨਾਲ ਜੇ ਘੋਲ ਜਿੱਤਿਆ ਜਾ ਸਕਦਾ ਭਰਾਵੋ, ਇਹ ਵੱਡੀ ਗੱਲ ਆ। ਪੰਜਾਬ ਤੇ ਹਿੰਦੁਸਤਾਨ ਦੇ ਵਿੱਚ ਇੱਕ ਵੱਡੀ ਮੂਵਮੈਂਟ ਆ ਜਿਹੜੀ ਉਹ ਖੜੀ ਹੋ ਚੁੱਕੀ ਆ। ਇਸ ਕਰਕੇ ਆਪਾਂ ਤਾਂ ਰਾਇਆਂ ਨੇ ਜਿਹੜੀਆਂ ਉਹਨਾਂ ਨੂੰ ਵੀ ਦਿੱਤੀਆਂ ਨੇ। ਇਸ ਕਰਕੇ ਆਉਣ ਵਾਲੇ ਦਿਨਾਂ 'ਚ ਆਹ ਸੰਘਰਸ਼ ਨੇ ਜਿਹੜੇ ਸੜਕਾਂ ਦੇ ਉੱਤੇ ਇਸ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਸੰਯੁਕਤ ਮੋਰਚੇ ਦੀ ਵੀ ਅੱਜ ਜਿਹੜੀ ਵੱਡੀ ਮੀਟਿੰਗ ਆ ਸ਼ਾਮ ਨੂੰ ਸੰਯੁਕਤ ਮੋਰਚੇ ਦੀ।
ਲਗਾਤਾਰ ਚੌਦਾਂ ਤਰੀਕ ਨੂੰ ਵੀ ਗਏ, ਪੰਦਰਾਂ ਨੂੰ ਵੀ ਗਏ, ਫਿਰ ਸੋਲਾਂ ਨੂੰ ਵੀ ਗਏ, ਅੱਜ ਸਤਾਰਾਂ ਨੂੰ ਵੀ ਬੈਠੇ ਆ। ਇਹ ਭਰਾਵੋ, ਇਹ ਤਾਂ ਸਾਨੂੰ ਲੱਕ ਬੰਨ੍ਹਣਾ ਪਊਗਾ। ਜਿਵੇਂ ਘਰਾਚੋਂ ਸਾਹਿਬ ਕਹਿ ਕੇ ਗਏ ਨੇ ਕਿ ਆਪਾਂ ਤਾਂ ਰਾਤ ਨੂੰ ਨਹੀਂ ਸੌਂਦੇ, ਸਹੀ ਗੱਲ ਆ ਇਹ। ਰਾਤ ਜਣੀ ਸਾਢੇ ਬਾਰਾਂ ਵਜੇ ਤੱਕ ਪੂਰੀ ਵੀਡੀਓ ਦੇਖ ਕੇ ਵੀ ਕਿੱਥੇ ਕੀ ਹੋ ਗਿਆ, ਕਿਹੜੇ ਬਾਰਡਰ ਤੇ ਕੀ ਹੋ ਰਿਹਾ, ਇਹ ਤੁਸੀਂ ਸਾਰੇ ਜਣੀ ਪੂਰੀ ਤਰ੍ਹਾਂ ਦੇ ਨਾਲ ਚਿੰਤਤ ਹੋ। ਇਸ ਕਰਕੇ ਭਰਾਵੋ, ਆਪਣੇ ਵਾਸਤੇ ਵੱਡੀ ਗੱਲ ਆ ਜਿਹੜੀ ਕਹਿੰਦੇ ਨੇ ਕਿ ਉਗਰਾਹਾਂ ਜਥੇਬੰਦੀ ਆ ਜਿਹੜੀ ਪੂਰੇ ਜਾਬਤੇ ਵਾਲੀ ਆ, ਕੁੱਲ ਹਿੰਦੁਸਤਾਨ ਦੇ ਵਿੱਚ ਡਾਂਕੇ ਨੇ ਜਿਹੜੇ ਵੱਜਦੇ ਨੇ, ਇਹ ਡਾਂਕੇ ਤਾਂ ਹੀ ਵੱਜਦੇ ਰਹਿਣਗੇ ਭਰਾਵੋ ਜੇ ਪੂਰੀ ਤਰ੍ਹਾਂ ਦੇ ਨਾਲ ਹੋਣਾ। ਅੱਜ ਲੋੜ ਆ ਇਸ ਗੱਲ ਦੀ ਕਿ ਪੂਰੀ ਤਰ੍ਹਾਂ ਦੇ ਨਾਲ ਆ ਜਿਹੜੇ ਮੋਰਚੇ ਨੇ, ਤੁਹਾਨੂੰ ਯਾਦ ਆ ਇਹ ਗੱਲ ਕਿ ਜਦੋਂ ਆਪਾਂ ਦਿੱਲੀ ਵਾਲਾ ਮੋਰਚਾ ਜਿੱਤਿਆ, ਆ ਪਟਿਆਲੇ ਦੇ ਜਿਹੜੀ ਪੁੱਡਾ ਗਰਾਊਂਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਜਦੋਂ ਬੱਸਾਂ ਆਈਆਂ ਨੇ, ਗੱਡੀਆਂ ਆਈਆਂ ਨੇ, ਆ ਬਸੰਤੀ ਰੰਗ ਆ ਜਿਹੜਾ ਝੂਲਿਆ, ਉਧਰੋਂ ਬਾਦਲ ਬਾਦਲਾਂ ਨੂੰ ਮਜਬੂਰ ਕੀਤਾ ਕਿ ਬਾਦਲ ਉਹਨਾਂ ਨਾਲੋਂ ਨਾਤਾ ਤੋੜਨਾ, ਅੱਜ ਦੁਬਾਰੇ ਜੋੜਨ ਲੱਗੇ ਹੋਏ ਨੇ। ਇਸ ਕਰਕੇ ਇੱਥੋਂ ਕੈਪਟਨ ਅਮਰਿੰਦਰ ਕਹੇ ਉਹਨਾਂ ਨੂੰ ਕਿ ਇਹ ਤਾਂ ਵੱਡੀ ਗੱਲ ਹੋ ਗਈ। ਇਸ ਕਰਕੇ ਪੰਜਾਬ ਚੋਂ ਸਫਾਇਆ ਕਰਨਗੇ ਬੀਜੇਪੀ ਦਾ, ਹਰਿਆਣੇ ਚੋਂ ਸਫਾਇਆ ਕਰਨਗੇ। ਇਹੋ ਜਿਹੇ ਮਾਹੌਲ ਨੇ ਜਿਹੜੇ ਜੇ ਬਣ ਜਾਂਦੇ ਨੇ ਭਰਾਵੋ, ਵੋਟਾਂ ਦਾ ਸਮਾਂ ਇਹਨਾਂ ਨੇ ਝੱਲਣੀ ਨਹੀਂ ਬਾਹਲੀ ਗੱਲ। ਉਹ ਚਾਹੁੰਦੇ ਨੇ ਕਿ ਹਿੰਸਕ ਤੌਰ ਤੇ ਭਟਕਾ ਦਈਏ। ਉਹੋ ਜਿਹੇ ਭਟਕਾਊ ਅਨਸਰ ਨੇ ਜਿਹੜੇ ਫੁੱਟ ਪਾਊ, ਉਹ ਫਿਰਕੂ ਅਨਸਰ ਨੇ ਜਿਹੜੇ, ਉਹ ਵੀ ਤੁਹਾਡੇ ਤੇ ਤਾਕ ਨੇ ਜਿਹੜੇ ਸਮੇਂ-ਸਮੇਂ ਤੇ ਆਪਦੀਆਂ ਰੋਟੀਆਂ ਸੇਕਦੇ ਨੇ। ਆਪਾਂ ਦਿੱਲੀ ਮੋਰਚੇ ਵੇਲੇ ਵੀ ਸਟੇਜ ਤੇ ਕਬਜ਼ੇ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਪੂਰੀ ਤਰ੍ਹਾਂ ਦੇ ਨਾਲ ਤੁਹਾਡੀ ਡਾਂਗ ਤਕੜੀ ਸੀ ਉੱਥੇ, ਉੱਥੇ ਟਿੱਕਰੀ ਤੇ ਕਬਜ਼ਾ ਨਹੀਂ ਹੋਣ ਦਿੱਤਾ ਸਟੇਜ ਤੇ। ਇਸ ਕਰਕੇ ਉਹਨਾਂ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਫਿਰਕੂ ਤਾਕਤਾਂ ਤੋਂ ਖਬਰਦਾਰ ਹੋ ਕੇ ਆਓ, ਸਹੀ ਲੜਾਈ ਆ, ਜਾਇਜ਼ ਲੜਾਈ ਆ, ਜਾਇਜ਼ ਮੰਗਾਂ ਨੇ। ਠੀਕ ਆ, ਸੌ ਤਰ੍ਹਾਂ ਦੇ ਮਤਭੇਦ ਹੋਣਗੇ, ਪਰ ਆ ਲੜਾਈ ਸਾਂਝੀ ਆ। ਪੂਰੀ ਤਰ੍ਹਾਂ ਦੇ ਨਾਲ ਪੂਰਾ ਤਾਣ ਲਾ ਕੇ, ਪੂਰਾ ਜ਼ੋਰ ਲਾ ਕੇ ਆਉਣ ਵਾਲੇ ਦਿਨਾਂ 'ਚ ਇਹ ਮੋਰਚੇ ਨੂੰ ਹੋਰ ਭਖਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।